ਸੋ ਖਬਰ ਖੰਨਾ ਤੋਂ, ਜਿੱਥੇ ਕਿ ਕਿਸ਼ੋਰੀ ਲਾਲ ਜੇਠੀ ਸਰਕਾਰੀ ਗਰਲਜ਼ ਸਕੂਲ ਦੇ ਵਿੱਚ ਮਾਪੇ ਅਧਿਆਪਕ ਮੇਲੇ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਅਧਿਆਪਕਾਂ, ਵਿਦਿਆਰਥੀਆਂ ਤੇ ਮਾਪਿਆਂ ਨੇ ਸਰਗਰਮੀ ਦੇ ਨਾਲ ਭਾਗ ਲਿੱਤਾ ਹੈ। ਇਸ ਮੌਕੇ ਵਿਦਿਆਰਥੀਆਂ ਨੂੰ ਕਦੇ ਵੀ ਹਾਰ ਨਾ ਮੰਨਣ ਤੇ ਸਖਤ ਮਿਹਨਤ ਕਰਨ, ਅੱਗੇ ਵਧਣ ਦੇ ਲਈ ਪ੍ਰੇਰਿਤ ਵੀ ਕੀਤਾ ਗਿਆ। ਸੋ ਅਧਿਆਪਕਾਂ ਨੇ ਕਿਹਾ ਕਿ ਸਫਲਤਾ ਜੀਵਨ ਦਾ ਹਿੱਸਾ ਹੈ ਤੇ ਚੁਣੌਤੀਆਂ ਦਾ ਡਟ ਕੇ ਸਾਹਮਣਾ ਕਰਨ ਵਾਲੇ ਹੀ ਸਫਲ ਹੁੰਦੇ ਨੇ। ਸੋ ਮਾਪਿਆਂ ਤੇ ਅਧਿਆਪਕਾਂ ਨੇ ਬੱਚਿਆਂ ਦੀ ਪੜ੍ਹਾਈ ਅਤੇ ਭਵਿੱਖ ਸੰਬੰਧੀ ਫੀਡਬੈਕ ਵੀ ਸਾਂਝਾ ਕੀਤਾ ਹੈ। ਇਸ ਦੌਰਾਨ ਪੰਜਾਬ ਸਰਕਾਰ ਦੇ ਬਿਜ਼ਨਸ ਬਲਾਸਟ ਪ੍ਰੋਗਰਾਮ ਤਹਿਤ ਗਿਆਰ੍ਹਵੀਂ ਤੇ ਬਾਰ੍ਹਵੀਂ ਦੀਆਂ ਵਿਦਿਆਰਥਣਾਂ ਦੇ ਵੱਲੋਂ ਲਗਾਏ ਗਏ ਖਾਣ ਪੀਣ ਤੇ ਸਜਾਵਟੀ ਸਮਾਨ ਦੇ ਸਟਾਲ ਸਭ ਦੇ ਲਈ ਖਿੱਚ ਦਾ ਕੇਂਦਰ ਵੀ ਬਣੇ ਨੇ।
ਮੇਰਾ ਨਾਮ ਮਨਦੀਪ ਕੌਰ ਹੈ, ਮੈਂ ਇੱਥੇ ਕੈਮਿਸਟਰੀ ਲੈਕਚਰਰ ਹਾਂ ਤੇ ਅੱਜ ਇਹ ਮੈਨੂੰ ਪੀਟੀਐਮ ਕੰਮ ਤੇ ਮੇਰਾ ਇੱਕ ਬਹੁਤ ਹੀ ਮਜ਼ੇਦਾਰ ਮੇਲਾ ਲੱਗ ਰਿਹਾ ਹੈ। ਤੇ ਮੇਲੇ 'ਚ ਸਿਰਫ ਅਸੀਂ ਨਹੀਂ, ਜਿਵੇਂ ਅਸੀਂ ਪੀਟੀਐਮ 'ਚ ਸਾਨੂੰ ਸਟ੍ਰੈਸ ਹੁੰਦੀ ਹੈ ਟੀਚਰਸ ਨੂੰ ਬੱਚਿਆਂ ਦੇ ਨਾਲ, ਤੇ ਇਹ ਜਿਹੜਾ ਮੇਲਾ ਨਾਲ ਲੱਗਿਆ ਉਹ ਇੱਕ ਇਹਨੂੰ ਡੀ ਸਟ੍ਰੈਸ ਕਰ ਰਿਹਾ ਹੈ। ਤੇ ਜਿਹੜਾ ਇਹ ਮੇਲਾ ਹੈ, ਇਹਦਾ ਬਹੁਤ ਇੰਪੋਰਟੈਂਟ ਜਿਹੜਾ ਰੋਲ ਹੈ, that is entrepreneurship. Entrepreneurship ਦੇ ਵਿੱਚ ਬੱਚਿਆਂ ਨੂੰ ਇੰਨੀ ਅੱਛੀ ਸਕਿੱਲਸ ਡਿਵੈਲਪ ਹੋ ਰਹੀਆਂ ਨੇ। ਤੇ ਤੁਸੀਂ ਦੇਖੋਗੇ ਸਿਰਫ ਸਾਡੇ ਕੋਲ ਇੱਕ ਤਰ੍ਹਾਂ ਦੀ ਸਟਾਲਸ ਨਹੀਂ ਹੈਗੀਆਂ, ਸਾਡੇ ਕੋਲ ਸਾਰੇ ਡਿਫਰੈਂਟ ਬੱਚਿਆਂ ਦੇ ਜਿਹੜੇ ਆਪਣੇ ਆਈਡੀਆਜ਼ ਨੇ ਉਹ ਇੱਥੇ ਲਗਾਏ ਗਏ ਨੇ। ਸਿਰਫ ਇੱਕ ਚੀਜ਼ ਨੂੰ ਮੁੱਖ ਨਹੀਂ ਰੱਖਿਆ ਅਸੀਂ ਬਿਜ਼ਨਸ ਬਲਾਸਟਰ ਨੂੰ ਲੈਂਦੇ ਹੋਏ। ਤੇ ਮੈਂ ਓਵਰਆਲ ਇਹੀ ਕਹਿਣਾ ਚਾਹੂੰਗੀ, ਆਪਣੇ ਸਰ ਦਾ ਤੇ ਆਪਣੀ ਸਰਕਾਰ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗੀ, ਕਿਉਂਕਿ ਇੰਨਾ ਬਹੁਤ ਅੱਛਾ ਉਪਰਾਲਾ ਉਹਨਾਂ ਨੇ ਸਾਡੇ ਲਈ ਕਰਕੇ ਦਿੱਤਾ ਹੈ ਕਿ ਅਸੀਂ ਇਹਨੂੰ ਅੱਗੇ ਆਪਾਂ ਵਧਾ ਸਕੀਏ ਤੇ ਬੱਚਿਆਂ ਦੇ ਜਿਹੜਾ ਬਾਰ੍ਹਵੀਂ ਕਰਨ ਤੋਂ ਬਾਅਦ ਆਪਣਾ ਕਿੱਤਾ ਜਿਹੜਾ ਹੈ ਬੇਝਿਜਕ ਜੋ ਵੀ ਉਹ ਚਾਹੁੰਦੇ ਨੇ ਉਹਦੇ ਵਿੱਚ ਉਹ ਕਰ ਸਕੀਏ। ਹਜੇ ਤੁਸੀਂ ਅੱਗੇ ਹੋਰ ਦੇਖੋਗੇ, ਇਹਦੇ ਨਾਲ ਸਾਡੇ ਜਿਹੜੇ ਗਿਆਰ੍ਹਵੀਂ ਵਾਲੇ ਬੱਚੇ ਨੇ ਉਹ ਹੋਰ ਵੀ ਪ੍ਰੋਤਸਾਹਿਤ ਹੋ ਰਹੇ ਨੇ। ਇਹਨਾਂ ਤੋਂ ਵੀ ਵਧੀਆ ਟੈਕਨੋਲੋਜੀ, ਜਿਵੇਂ ਤੁ- ਜਿਵੇਂ ਤੁਸੀਂ ਸਾਨੂੰ ਵੀਡੀਓਗ੍ਰਾਫੀ ਕਰ ਰਹੇ ਹੋ, ਬੱਚੇ ਸਾਡੇ ਖੁਦ, ਸਾਡੇ ਬਹੁਤ ਸਾਰੇ ਬੱਚੇ ਵਲੌਗਰਸ ਬਣਨ ਦੇ ਵਿੱਚ ਵੀ ਬਹੁਤ ਇੰਟਰਸਟ ਦਿਖਾ ਰਹੇ ਆ। ਤੇ ਉਹ ਕਿਉਂਕਿ ਸੋਸ਼ਲ ਮੀਡੀਆ ਅੱਜਕੱਲ੍ਹ ਬਹੁਤ ਇੰਪੋਰਟੈਂਟ ਹੈ ਬੱਚਿਆਂ ਨੂੰ ਅ, ਆਪਣੇ ਆਪ ਨੂੰ ਐਕਸੈਲ ਕਰਨ ਲਈ, ਤਾਂ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੀ ਚੀਜ਼ ਹੈ ਓਵਰਆਲ ਬੱਚਿਆਂ ਨੂੰ ਬਹੁਤ ਅੱਛਾ ਇਫੈਕਟ ਦੇ ਰਹੀ ਹੈ। Thank you.
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਗੀਤਾਂਜਲੀ ਸ਼ਰਮਾ ਹੈ। ਮੈਂ ਐਸਓਈ ਖੰਨਾ ਦੇ ਵਿੱਚ ਜੀਓਗ੍ਰਾਫੀ ਲੈਕਚਰਰ ਹਾਂ। ਸੋ ਅੱਜ ਦੀ ਮੈਗਾ ਪੀਟੀਐਮ ਦੇ ਵਿੱਚ ਤੁਸੀਂ ਉਤਸ਼ਾਹ ਤਾਂ ਦੇਖ ਹੀ ਰਹੇ ਹੋ, ਸ਼ਾਇਦ ਉਹ ਮੈਨੂੰ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ। ਵਿਦਿਆਰਥੀ, ਮਾਪੇ ਤੇ ਅਧਿਆਪਕਾਂ 'ਚ ਬਰਾਬਰ ਦਾ ਉਤਸ਼ਾਹ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਡੀ ਮਾਨਯੋਗ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਬੱਚਿਆਂ ਦਾ ਹੁਨਰ ਤੁਹਾਡੇ ਅੱਗੇ ਦਿਖਾ ਸਕੀਏ। ਅਸੀਂ ਤਾਂ ਰੋਜ਼ਾਨਾ ਕਲਾਸ ਦੇ ਵਿੱਚ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਬੱਚਿਆਂ 'ਚ, ਸਾਡੇ ਆਪਣੇ ਬੱਚਿਆਂ 'ਚ ਬਹੁਤ ਜ਼ਿਆਦਾ ਉਹਨਾਂ 'ਚ ਪ੍ਰਤਿਭਾ ਹੈ, ਜਿਹਨੂੰ ਨਿਖਾਰਨ ਦਾ ਮੌਕਾ ਸਾਨੂੰ ਹੁਣ ਮਿਲਿਆ। ਉਹ ਹਰ ਤਰ੍ਹਾਂ ਦੀ, ਕਿ ਚਾਹੇ ਉਹ ਕਿਤਾਬਾਂ ਨਾਲ ਸੰਬੰਧਿਤ ਹੋਵੇ। ਤੁਸੀਂ ਹੁਣ ਇਸ ਦੇ ਵਿੱਚ ਪੀਟੀਐਮ 'ਚ ਅਸੀਂ ਮਾਪੇ ਦੀ ਵਰਕਸ਼ਾਪ ਵੀ ਇੱਕ ਲਗਾ ਅਰੇਂਜ ਕੀਤੀ ਹੋਈ ਹੈ ਤੇ ਮਾਪੇ ਬੜਾ ਉਹਦੇ ਵਿੱਚ ਸਾਡੇ ਅੱਛੇ ਢੰਗ ਨਾਲ ਪਾਰਟਿਸਿਪੇਟ ਕਰ ਰਹੇ ਨੇ ਤੇ ਪੈਂਫਲੇਟਸ ਦੇ ਵਿੱਚ ਪੂਰਾ ਇੰਟਰਸਟ ਲੈ ਰਹੇ ਆ ਜੀ। ਜਿਹੜੇ ਪੈਂਫਲੇਟਸ ਤੁਸੀਂ ਦੇਖ ਵੀ ਲਓਗੇ ਅੱਗੇ ਜਦੋਂ ਤੁਸੀਂ ਜਾਓਗੇ। ਤੇ ਉਸ ਤੋਂ ਇਲਾਵਾ ਸਾਡੇ ਮਾਡਲਸ ਹੈ। ਤੁਸੀਂ ਦੇਖੋ ਕਿ ਸਮੇਂ-ਸਮੇਂ ਤੇ ਅਸੀਂ ਬੱਚਿਆਂ ਦੇ ਕੁਇਜ਼ ਕੰਟੈਸਟ ਜਾਂ ਮਾਡਲ ਮੇਕਿੰਗ ਇਹ ਕੰਟੈਸਟ ਕਰਾਉਂਦੇ ਰਹਿੰਦੇ ਆ ਤੇ ਉਹਨਾਂ ਵਿੱਚੋਂ ਕੁਝ ਅਸੀਂ ਮਾਡਲ ਉਰੇ ਦਿਖਾਏ ਹੋਏ ਨੇ। ਤੁਸੀਂ ਉਹਨਾਂ ਦੀ ਵਰਕਿੰਗ ਵੀ ਦੇਖੋਗੇ ਤੇ ਬੱਚਿਆਂ ਦਾ ਹੁਨਰ ਦੇਖੋਗੇ। ਜਿਹੜੇ ਫੂਡ ਸਟਾਲਸ ਨੇ ਜਾਂ ਬੱਚਿਆਂ ਦੇ ਬਿਊਟੀ ਸਟਾਲਸ ਨੇ, ਉਹ ਵੀ ਆਪਣੀ ਇੱਕ ਮੂੰਹ ਬੋਲਦੀ ਤਸਵੀਰ ਹੈ। ਸੋ ਤੁਸੀਂ ਜਿੰਨਾ ਵਿਜ਼ਿਟ ਕਰੋਗੇ, ਪੇਰੈਂਟਸ ਨੂੰ ਕਹਿ ਰਹੇ ਹਾਂ ਕਿ ਅੱਗੇ ਆਪਣੇ ਆਪ ਹੀ ਉਹ ਸਪਰੈਡ ਇਹ ਮੈਸੇਜ ਆਪਣੇ ਆਪ ਹੀ ਹੋ ਜਾਣਾ ਹੈ। ਸੋ ਇਸ ਨੂੰ ਅਸੀਂ ਪ੍ਰੈਕਟੀਕਲ ਰੂਪ ਦੇ ਵਿੱਚ ਸਾਰਿਆਂ ਨਾਲ ਸਾਂਝਾ ਕਰ ਰਹੇ ਹਾਂ ਤੇ ਇਸ ਦੇ ਵਾਸਤੇ ਮੈਂ ਸਾਡੇ ਮੋਸਟ ਰਿਸਪੈਕਟਡ ਪ੍ਰਿੰਸੀਪਲ ਸਰ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਕਿ ਅਸੀਂ ਆਪਣਾ ਖੁੱਲ੍ਹ ਕੇ ਬੱਚਿਆਂ ਦੇ ਨਾਲ ਕਲਾ ਦਾ ਪ੍ਰਦਰਸ਼ਨ ਕਰ ਰਹੇ ਹਾਂ।
ਕੀ ਨਾਮ ਹੈ ਤੁਹਾਡਾ?
Sandhya Kapoor, history lecturer, Business Blaster assistant nodal.
Ma'am, ਜੋ ਅੱਜ ਅ, ਕਿਸ਼ੋਰੀ ਲਾਲ ਜੇਠੀ ਦੇ ਅ, ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਕੀ ਪ੍ਰੋਗਰਾਮ ਹੈ?
ਸਰ, ਇਹ ਮੈਗਾ ਪੀਟੀਐਮ ਹੈ। ਮੈਗਾ ਪੀਟੀਐਮ ਦੇ ਅੰਤਰਗਤ ਬਿਜ਼ਨਸ ਬਲਾਸਟਰ ਦੀਆਂ ਅਸੀਂ ਸਟਾਲਸ ਲਗਾਈਆਂ। ਬਿਜ਼ਨਸ ਬਲਾਸਟਰ ਦਾ ਪ੍ਰੋਗਰਾਮ ਮਾਨ ਸਰਕਾਰ ਦੁਆਰਾ ਉਲੀਕਿਆ ਗਿਆ ਹੈ। ਇਹ ਜਿਹੜਾ ਪ੍ਰੋਗਰਾਮ ਹੈ, ਉਹ ਪਲੱਸ ਵਨ ਔਰ ਪਲੱਸ ਟੂ ਦੇ ਸਟੂਡੈਂਟਸ ਵਾਸਤੇ ਹੈ। ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਸੈਲਫ ਇੰਪਲਾਈਡ ਦੇ ਰਸਤੇ ਤੇ ਚੱਲਣ ਦਾ ਇੱਕ ਸ਼ਲਾਘਾਯੋਗ ਕਦਮ ਹੈ। ਇਹਦੀ ਅਸੀਂ ਬਹੁਤ ਪ੍ਰਸ਼ੰਸਾ ਕਰਦੇ ਹਾਂ ਤੇ ਸਾਡੇ ਵਿਦਿਆਰਥੀਆਂ ਨੇ ਅਲੱਗ-ਅਲੱਗ ਸਟਾਲਸ ਲਗਾਈਆਂ ਹੋਈਆਂ। ਮਾਪੇ ਇੱਥੇ ਆਉਂਦੇ ਨੇ, ਮਾਪੇ ਇੱਥੇ ਅਲੱਗ-ਅਲੱਗ ਸਟਾਲਸ ਦੀ ਵਿਜ਼ਿਟ ਕਰ ਰਹੇ ਨੇ ਔਰ ਉਹਨਾਂ ਦੀ ਬੱਚਿਆਂ ਦੀ ਇੱਕ ਤਰ੍ਹਾਂ ਦੇ ਨਾਲ ਇਨਕਮ ਸੋਰਸ ਕ੍ਰੀਏਟ ਕਰ ਰਹੇ ਨੇ। ਬੱਚੇ ਵੀ ਬਹੁਤ ਖੁਸ਼ ਨੇ ਤੇ ਮਾਪੇ ਵੀ ਬਹੁਤ ਖੁਸ਼ ਨੇ ਔਰ ਪਲੱਸ ਟੂ ਦੇ ਸਟੂਡੈਂਟਸ ਨੇ, ਇਹ ਪਲੱਸ ਟੂ ਦੇ ਸਟੂਡੈਂਟਸ ਸੈਲਫ ਇੰਪਲਾਈਡ ਹੋ ਰਹੇ ਨੇ।
ਤੇ ਮੈਮ, ਕਿੰਨੇ ਕੁ ਇੱਥੇ ਜਿਹੜੀ ਸਟਾਲਸ ਦੇਖ ਰਹੇ ਆਪਾਂ, ਕਿੰਨੀਆਂ ਕੁ ਅ,
ਸਰ, ਬਾਰਾਂ ਦੇ ਕਰੀਬ ਸਟਾਲਸ ਨੇ ਜਿਹੜੀਆਂ ਕਿ ਪਲੱਸ ਟੂ ਦੇ ਸਟੂਡੈਂਟਸ ਨੇ ਸਾਡੇ ਲਗਾਈਆਂ।
ਤੇ ਕੀ ਕੀ ਇਹਦੇ ਵਿੱਚ ਹੈਗਾ, ਜਿਸ ਤਰ੍ਹਾਂ ਕਿ ਦੇਖਿਆ ਕੁਝ?
ਸਰ, ਇੱਕ ਬਿਊਟੀ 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 ਸਟਾਲ ਹੈ, ਇੱਧਰ ਪਿੱਛੇ ਲੱਗਿਆ ਬਿਊਟੀ ਐਂਡ ਵੈਲਨੈਸ ਵਾਲੀ ਸਟਾਲ ਹੈ। ਉਸ ਤੋਂ ਬਾਅਦ ਦੁਪੱਟੇ ਹੈ ਜਿਹੜੇ ਕਿ ਬੱਚਿਆਂ ਨੇ ਤਿਆਰ ਕੀਤੇ ਨੇ, ਐਪਰਨ ਨੇ ਜਿਹੜੇ ਬੱਚਿਆਂ ਨੇ ਤਿਆਰ ਕੀਤੇ ਹੋਏ ਨੇ। ਉਸ ਤੋਂ ਬਾਅਦ ਫੂਡ ਸਟਾਲਸ ਹੈ, ਅਲੱਗ-ਅਲੱਗ ਫੂਡ ਸਟਾਲਸ ਵੀ ਲਗਾਈਆਂ ਗਈਆਂ, ਜਿਹਦੇ ਵਿੱਚ ਦੇਖੋ ਤੁਸੀਂ ਹਰ ਪਾਸੇ ਪੇਰੈਂਟਸ ਦਿਖ ਰਹੇ ਹੋਣਗੇ ਤੁਹਾਨੂੰ, ਜਿਹੜੇ ਕਿ ਅਲੱਗ-ਅਲੱਗ ਫੂਡ ਦਾ ਆਨੰਦ ਲੈ ਰਹੇ ਨੇ।
ਤੇ ਬੱਚਿਆਂ 'ਚ ਕਿੰਨਾ ਕੁ ਇਸ ਦੇ ਲਈ ਉਤਸ਼ਾਹ?
ਸਰ, ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ, ਉਹ ਬਹੁਤ ਜ਼ਿਆਦਾ ਬੱਚੇ ਖੁਸ਼ ਹੈ। ਹਲੇ ਅੱਜ ਪੀਟੀਐਮ ਹੈ, ਇਸ ਤੋਂ ਹਫਤਾ ਪਹਿਲਾਂ ਹੀ ਬੱਚਿਆਂ 'ਚ ਇੰਨਾ ਉਤਸ਼ਾਹ ਸੀ ਕਿ ਉਹ ਲਗਾਤਾਰ ਪੁੱਛ ਰਹੇ ਸੀ ਵੀ ਪੀਟੀਐਮ ਤੇ ਅਸੀਂ ਸਟਾਲਸ ਮੈਡਮ ਕਿਹੜੀ ਜਗ੍ਹਾ ਤੇ ਲਗਾਉਣੇ ਹੈ। ਤੁਸੀਂ ਦੇਖੋ ਵੀ ਕਿੰਨਾ ਅੱਛਾ ਉਪਰਾਲਾ ਹੈ ਔਰ ਅਲੱਗ-ਅਲੱਗ ਜਿਹੜੇ ਅੰਬਰੇਲਾਜ਼ ਹੈ, ਉਹਦੇ ਅੰਡਰ ਬੱਚਿਆਂ ਨੇ ਆਪਣੀਆਂ ਸਟਾਲਸ ਲਗਾਈਆਂ ਹੋਈਆਂ ਔਰ ਉਹਦੇ ਹਾਈਜੀਨਿਕ ਔਰ ਨੀਟ ਐਂਡ ਕਲੀਨੈਸ ਦਾ ਪੂਰੀ ਤਰ੍ਹਾਂ ਨਾਲ ਧਿਆਨ ਰੱਖਿਆ ਗਿਆ। ਔਰ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਪਣੇ ਪ੍ਰਿੰਸੀਪਲ ਸਰ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਬਿਜ਼ਨਸ ਬਲਾਸਟਰ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ।
ਹਾਂਜੀ ਮੈਮਨੀ ਸਾਹਿਬ, ਅੱਜ ਜੋ ਕਿਸ਼ੋਰੀ ਲਾਲ ਜੇਠੀ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਸਰ ਇਸ ਨੂੰ?
ਇਹ ਜੋ ਪ੍ਰੋਗਰਾਮ ਹੈਗਾ, ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਅ, ਅਧੀਨ ਤੇ ਸਾਡੇ ਮਾਣਯੋਗ ਜੋ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਵੱਲੋਂ ਇਹ ਮੈਗਾ ਪੀਟੀਐਮ ਰੱਖੀ ਗਈ ਹੈ ਔਰ ਵੀਹ ਹਜ਼ਾਰ ਦੇ ਲਗਭਗ ਪੰਜਾਬ ਦੇ ਵਿੱਚੋਂ ਸਾਡੇ ਸਕੂਲ ਨੇ, ਉਹਨਾਂ ਸਾਰੇ ਸਕੂਲਾਂ ਦੇ ਵਿੱਚ ਅੱਜ ਦੇ ਦਿਨ ਮੈਗਾ ਪੀਟੀਐਮ ਰੱਖੀ ਗਈ ਹੈ। ਇਹਦੇ ਵਿੱਚ ਮੇਨ ਜਿਹੜਾ ਹੈਗਾ ਸਾਡਾ ਵੀ ਉਹ ਮਾਪਿਆਂ ਦਾ ਵੀ ਯੋਗਦਾਨ ਦੇ ਬਾਰੇ ਟ੍ਰੇਨਿੰਗ ਦਿੱਤੀ ਸੀ ਔਰ ਚਾਲੀ ਹਜ਼ਾਰ ਟੀਚਰਾਂ ਨੂੰ ਆਪਾਂ ਟ੍ਰੇਨਿੰਗ ਦੇ ਕੇ ਉਹ ਮਾਪਿਆਂ ਨੂੰ ਟ੍ਰੇਨਿੰਗ ਦੇਣਗੇ। ਤੇ ਉਸ ਦੇ ਦੌਰਾਨ ਵੀ ਜਿੱਥੋਂ ਤੱਕ ਤਾਂ ਟੀਚਰ ਸਾਹਿਬਾਨ ਨੇ, ਉਹ ਤਾਂ ਪੜ੍ਹਾ ਸਕਦੇ ਬੱਚਿਆਂ ਨੂੰ, ਵਧੀਆ ਐਜੂਕੇਸ਼ਨ ਦੇ ਸਕਦੇ ਨੇ। ਉਸ ਤੋਂ ਇਲਾਵਾ ਕੁਝ ਮਾਪਿਆਂ ਦੀ ਜ਼ਿੰਮੇਵਾਰੀ ਵੀ ਹੈਗੀ ਹੈ ਵੀ ਜਿਹੜੀ ਕਿ ਉਹ ਕਈ ਵਾਰ ਮਾਪਿਆਂ ਨੂੰ ਪਤਾ ਨਹੀਂ ਹੁੰਦਾ ਔਰ ਬੱਚੇ ਉਸ ਕਰਕੇ ਪਿੱਛੇ ਰਹਿ ਜਾਂਦੇ ਨੇ ਜੀ। ਤੇ ਉਹ ਟ੍ਰੇਨਿੰਗ ਜਿਹੜੀ ਆ ਚਾਲੀ ਹਜ਼ਾਰ ਮੈਂ ਪਹਿਲਾਂ ਦੱਸ ਚੁੱਕਿਆ, ਉਹ ਦੇ ਦੇਣ ਜਾ ਰਹੇ ਬੜੀ ਜਲਦੀ ਆਪਾਂ। ਤੇ ਕਿਉਂਕਿ ਸਾਡਾ ਜੋ ਕੰਮ ਹੈ, ਜਿਵੇਂ ਕੋਈ ਸਾਈਕਲ ਦੇ ਦੋ ਪਹੀਏ ਹੁੰਦੇ ਨੇ, ਇੱਕ ਸਾਈਕਲ ਟੀਚਰ ਸਾਹਿਬਾਨ ਦਾ ਟਾਇਰ ਹੁੰਦਾ ਤੇ ਦੂਸਰਾ ਟਾਇਰ ਹੈਗਾ ਉਹ ਮਾਪਿਆਂ ਦਾ ਹੁੰਦਾ। ਅਸੀਂ ਇੱਕ ਧੁਰੇ ਦਾ ਕੰਮ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ। ਮੈਂ ਆ ਮੇਰੇ ਨਾਲ ਕੀਮਤੀ ਲਾਲ ਨੇ ਸਿੱਖਿਆ ਕੋਆਰਡੀਨੇਟਰ ਨੇ। ਮੈਂ ਬੜੇ ਮਾਣ ਨਾਲ ਮਹਿਸੂਸ ਮਾਣ ਕਰਦਾ ਇਸ ਗੱਲ ਦੇ ਉੱਪਰ ਕਿ ਮੈਂ ਪਿਛਲੇ ਤਿੰਨ ਸਾਲ ਤੋਂ ਐਸਐਮਸੀ ਮੈਂਬਰ ਇਹਨਾਂ ਦਾ, ਔਰ ਜਦੋਂ ਦਾ ਮੈਂਬਰ ਮੈਂਬਰ ਬਣਿਆ ਮੈਂ, ਬਹੁਤ ਸਾਰਾ ਇਸ ਸਕੂਲ ਦੇ ਵਿੱਚ ਸੁਧਾਰ ਹੋਇਆ। ਬਹੁਤ ਸਾਰੀਆਂ ਨਵੀਆਂ ਨਵੀਆਂ ਡਿਜੀਟਲ ਲਾਇਬ੍ਰੇਰੀਆਂ ਵਧੀਆ, ਵਾਸ਼ਰੂਮ ਬੜੇ ਵਧੀਆ ਬਣਾਏ ਗਏ ਔਰ ਸਕੂਲ ਦੀ ਗਰਾਊਂਡ ਬੜੀ ਵਧੀਆ ਬਣੀ ਔਰ ਸਕੂਲ ਦੀ ਸਾਫ਼ ਸਫਾਈ ਬਹੁਤ ਵਧੀਆ ਹੋਈ। ਬੜੇ ਚੰਗੇ ਚੰਗੇ ਪ੍ਰੋਗਰਾਮ ਮੈਨੂੰ ਅਟੈਂਡ ਕਰਨ ਦਾ ਮੌਕਾ ਮਿਲਿਆ। ਇੱਕ ਖਾਸ ਗੱਲ ਜਿਹੜੀ ਮੈਂ ਦੇਖੀ ਹੈ, ਇਹ ਜਿਹੜਾ ਬਿਜ਼ਨਸ ਬਲਾਸਟਰ ਪ੍ਰੋਗਰਾਮ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਛੋਟੀ ਜਿਹੀ ਉਮਰ ਦੇ ਵਿੱਚ ਇਹ ਜੋ ਉਹਨਾਂ ਦਾ ਉਪਰਾਲਾ ਹੈਗਾ, ਇਹ ਬਹੁਤ ਸ਼ਲਾਘਾਯੋਗ ਹੈ। ਤੇ ਪੰਜਾਬ ਸਰਕਾਰ ਨੇ ਜੋ ਇਹ ਬਜਟ ਸੀ ਦੋ ਹਜ਼ਾਰ ਪੱਚੀ ਦਾ, ਉਹਦੇ ਵਿੱਚ ਬਾਰਾਂ ਫੀਸਦੀ ਬਜਟ ਜਿਹੜਾ ਸੀਗਾ, ਲਗਭਗ ਕੋਈ ਸਤਾਰਾਂ ਹਜ਼ਾਰ ਨੌ ਸੌ ਕੁਛ ਕਰੋੜ ਰੁਪਈਆ ਜਿਹੜਾ ਸੀਗਾ, ਉਹ ਸਿੱਖਿਆ ਦੇ ਖੇਤਰ ਵਾਸਤੇ ਰੱਖਿਆ ਗਿਆ ਸੀ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਸਿੱਖਿਆ ਵੱਲ ਧਿਆਨ ਨਹੀਂ ਦਿੱਤਾ, ਜੋ ਮਾਨ ਸਰਕਾਰ ਸਿੱਖਿਆ ਵੱਲ ਧਿਆਨ ਦੇ ਕੇ ਬੱਚਿਆਂ ਦੇ ਉਜਵਲ ਭਵਿੱਖ ਦੀ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਕਾਮਨਾ ਕਰਦੀ ਹੈ। ਤੇ ਉੱਥੇ ਮਾਪਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਤਵੱਜੋ ਦੇਵੋ ਵੀ ਉਹਨਾਂ ਦੀ ਕੀ ਜ਼ਰੂਰਤਾਂ ਨੇ। ਸਕੂਲ ਜਾਣ ਤੋਂ ਪਹਿਲਾਂ ਉਹਨਾਂ ਦੇ ਬਸਤੇ ਤਿਆਰ ਹੋਣੇ ਚਾਹੀਦੇ ਨੇ, ਰਾਤ ਨੂੰ ਬੱਚਿਆਂ ਦੀ ਡਰੈਸ ਤਿਆਰ ਹੋਣੀ ਚਾਹੀਦੀ ਹੈ, ਬੱਚਿਆਂ ਦੇ ਨਹੁੰ ਸਫਾਈ ਵੱਲ ਧਿਆਨ ਦੇਣਾ, ਜੇ ਨਹੁੰ ਕੱਟੇ ਜਾਣੇ ਚਾਹੀਦੇ ਨੇ, ਬੱਚਿਆਂ ਨੂੰ ਅਲੱਗ ਕੋਈ ਜਗ੍ਹਾ ਦਿਓ ਜਿੱਥੇ ਬੱਚਾ ਆਰਾਮ ਨਾਲ ਬੈਠ ਕੇ ਪੜ੍ਹ ਸਕੇ। ਮੋਬਾਈਲ ਤੋਂ ਦੂਰ ਰੱਖੋ ਬੱਚਿਆਂ ਨੂੰ ਔਰ ਟੀਵੀ ਤੋਂ ਦੂਰ ਰੱਖੋ, ਕਿਉਂਕਿ ਜ਼ਿੰਦਗੀ ਦੇ ਵਿੱਚ ਕੰਮ ਸਿੱਖਿਆ ਹੀ ਆਉਂਦੀ ਹੈ। ਜਿਹਨੇ ਸਿੱਖਿਆ ਗ੍ਰਹਿਣ ਕਰ ਲਈ, ਉਹ ਜ਼ਿੰਦਗੀ 'ਚ ਕਦੇ ਵੀ ਕੋਈ ਬੰਦਾ ਮਾਰ ਨਹੀਂ ਖਾਂਦਾ। ਜਿਹਨੇ ਸਿੱਖਿਆ ਗ੍ਰਹਿਣ ਨਹੀਂ ਕੀਤੀ, ਉਹ ਕੁਰਾਹੇ ਪੈ ਜਾਂਦਾ, ਉਹ ਸਾਰੀ ਉਮਰ ਪਛਤਾਉਂਦਾ ਰਹਿੰਦਾ ਵੀ ਉਹ ਫਿਰ ਜਦੋਂ ਵਕਤ ਨਿਕਲ ਜਾਂਦਾ, ਫਿਰ ਕੁਝ ਨਹੀਂ ਬਣਦਾ। ਮੈਂ ਮੀਡੀਆ ਦਾ ਕਰ ਫਿਰ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ।
ਸਰ, ਕੀ ਨਾਮ ਹੈ ਤੁਹਾਡਾ?
ਬੱਚੇ ਪਲੱਸ। ਮੇਰਾ ਨਾਮ ਜਸਵੰਤ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਖੰਨਾ, ਤੇਈ ਬਟਾ ਪੰਜ ਸੌ ਛਿਆਸੀ, ਮਹੱਲਾ ਰਵਿਦਾਸਪੁਰੀ, ਖੰਨਾ ਦੇ ਰਹਿਣ ਵਾਲਾ ਵਾਂ।
ਜੀ।
ਮੇਰੇ ਬੱਚੇ ਪਿੱਛੇ ਅ, ਦੋ ਬੱਚੇ ਪਹਿਲਾਂ ਵੀ ਇੱਥੋਂ ਪੜ੍ਹ ਕੇ ਗਏ ਨੇ ਤੇ ਹੁਣ ਵੀ ਬੱਚੇ ਪੜ੍ਹਦੇ ਪਏ ਨੇ। ਦਸਵੀਂ ਕਲਾਸ ਦੇ ਵਿੱਚ ਬੱਚਿਆਂ ਨੇ ਟੌਪ ਕੀਤਾ, ਹੁਣ ਪਲੱਸ ਵਨ ਦੇ ਵਿੱਚ ਨੇ। ਐਮੀਨੈਂਸ ਦੇ ਵਿੱਚ ਵੀ ਟੌਪ ਕੀਤਾ ਮੇਰੇ ਬੱਚਿਆਂ ਨੇ। ਤੇ ਮੈਂ ਮੰਤਰੀ ਸਾਹਿਬ ਨੂੰ ਸੰਬੋਧਿਤ ਪ੍ਰਿੰਸੀਪਲ ਸਰ ਦੇ ਤੇ ਮੈਂ ਵੀ ਸਰ ਦੇ ਤਹਿਤ ਇੱਕ ਰਿਕੁਐਸਟ ਕਰਦਾ ਕਿ ਬੱਚਿਆਂ ਨੂੰ ਵਿਧਾਨ ਸਭਾ ਦਾ ਗੇੜਾ ਜ਼ਰੂਰ ਲਵਾਇਆ ਜਾਵੇ ਚੰਡੀਗੜ੍ਹ ਦਾ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਜਿਹੜੇ ਉਹਨਾਂ ਦੇ ਲਈ ਕਾਨੂੰਨ ਬਣਦੇ ਨੇ, ਕਿੱਥੇ ਬਣਦੇ ਨੇ ਤੇ ਕਿਵੇਂ ਬਣਦੇ ਨੇ, ਜਿਹੜੇ ਜਿਹੜੇ ਅਫਸਰ ਕਿਵੇਂ ਕੰਮ ਕਰਦੇ ਨੇ, ਇਹ ਉਹਨਾਂ ਨੂੰ ਦਿਖਾਇਆ ਜਾਵੇ, ਦੱਸਿਆ ਜਾਵੇ।
ਤੇ ਸਰ, ਅੱਜ ਦਾ ਜੋ ਪ੍ਰੋਗਰਾਮ ਇੱਥੇ ਰੱਖਿਆ ਗਿਆ ਗਵਰਨਮੈਂਟ ਸਕੂਲ ਦੇ ਵਿੱਚ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਬਹੁਤ ਵਧੀਆ ਵਾ। ਪ੍ਰਿੰਸੀਪਲ ਸਰ ਨੇ, ਟੀਚਰ ਸਾਹਿਬਾਨ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਬੱਚੇ ਪੜ੍ਹਦੇ ਨੇ, ਵਧੀਆ ਪੜ੍ਹਦੇ ਨੇ, ਬਹੁਤ ਵਧੀਆ ਵਾ। ਸਰਕਾਰ ਦਾ ਵਧੀਆ ਉਪਰਾਲਾ ਵਾ ਇਹ। ਪੇਰੈਂਟਸ ਨੂੰ ਪਤਾ ਲੱਗਦਾ ਵੀ ਉਹਨਾਂ ਦੇ ਬੱਚੇ ਕੀ ਕਰਦੇ ਨੇ, ਕਿੱਥੇ ਜਾਂਦੇ ਨੇ, ਕਿਵੇਂ ਪੜ੍ਹਦੇ ਨੇ, ਕਿਹੜੇ।
ਮਾਨ ਸਰਕਾਰ ਦਾ ਕਿੱਦਾਂ ਦਾ ਲੱਗਿਆ ਇਹ ਉਪਰਾਲਾ?
ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਅੱਜ ਤੋਂ ਪਹਿਲਾਂ ਸਰਕਾਰਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਕੀਤਾ, ਕੀਤਾ ਵਾ, ਬਹੁਤ ਵਧੀਆ ਉਪਰਾਲਾ ਜੀ। ਇਹਦੇ ਵਾਸਤੇ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਹਾਂ, ਦਿਲੋਂ ਧੰਨਵਾਦੀ ਕਰਦਾ ਜੀ।
ਦੁਨੀਆ ਦੇ ਦੁਨੀਆ ਦੇ ਵਿੱਚ ਅਜਿਹੀ ਕੋਈ ਵੀ ਜਗ੍ਹਾ ਨਹੀਂ ਹੈ ਜਿੱਥੇ ਮੈਥ ਦੀ ਵਰਤੋਂ ਨਾ ਕੀਤੀ ਜਾਵੇ। ਦੁਨੀਆ ਦੇ ਹਰੇਕ ਕੋਨੇ ਵਿੱਚ ਮੈਥ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਇਸੇ ਦੇ ਰਿਗਾਰਡਿੰਗ ਹੀ ਮੈਂ ਆਪਣਾ ਮਾਡਲ ਲਗਾਇਆ ਹੈ। ਸਭ ਤੋਂ ਪਹਿਲਾਂ ਸ਼ਾਪਿੰਗ ਮਾਲ। ਜਦੋਂ ਆਪਾਂ ਸ਼ਾਪਿੰਗ ਮਾਲ ਵਿੱਚ ਜਾਂਦੇ ਹਾਂ ਤਾਂ ਆਪਾਂ ਨੂੰ ਉੱਥੇ ਪ੍ਰੋਫਿਟ ਅਤੇ ਲੋਸ ਮਿਲਦਾ, ਉਸਦੇ ਵਿੱਚ ਮੇਜ਼ਰਮੈਂਟ ਵੀ ਹੁੰਦੀ ਹੈ। ਉਸ ਤੋਂ ਬਾਅਦ ਕਾਰ, ਇੱਕ ਕਾਰ ਚੱਲ ਰਹੀ ਹੈ, ਉਸਦੀ ਸਪੀਡ ਅੱਸੀ ਕਿਲੋਮੀਟਰ ਪਰ ਆਰ ਹੈ। ਜੇਕਰ ਆਪਾਂ ਨੇ ਉਸਦਾ ਡਿਸਟੈਂਸ ਫਾਈਂਡ ਕਰਨਾ ਹੋਵੇ ਤਾਂ ਆਪਾਂ ਉਸਦਾ ਡਿਸਟੈਂਸ ਫਾਈਂਡ ਕਰ ਸਕਦੇ ਹਾਂ। ਉਸ ਤੋਂ ਬਾਅਦ ਹੋਸਪਿਟਲ। ਜਦੋਂ ਆਪਾਂ ਹੋਸਪਿਟਲ ਦੇ ਵਿੱਚ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਇੱਕ ਪਰਚੀ ਕਟਵਾਉਂਦੇ ਹਾਂ, ਜਿਸ ਦੇ ਵਿੱਚ ਫੋਨ ਨੰਬਰ ਨੰਬਰਸ ਦੇ ਵਿੱਚ ਲਿਖਿਆ ਜਾਂਦਾ ਹੈ। ਜਦੋਂ ਡਾਕਟਰ ਆਪਣਾ ਸਰੀਰ ਦਾ ਤਾਪਮਾਨ ਚੈੱਕ ਕਰਦਾ ਹੁੰਦਾ, ਆਪਣੀ ਹਾਈਟ ਚੈੱਕ ਕਰਦਾ, ਆਪਣੀ ਵੇਟ ਚੈੱਕ ਕਰਦਾ, ਉਹ ਸਭ ਕੁਝ ਉਹ ਨੰਬਰ ਦੀ ਸਹਾਇਤਾ ਨਾਲ ਪਤਾ ਕਰਦਾ ਹੈ। ਜਦੋਂ ਇੱਕ ਮੈਡੀਸਿਨ ਬਣਦੀ ਹੈ ਤਾਂ ਉਹ ਇੱਕ ਰੇਸ਼ੋ ਦੇ ਹਿਸਾਬ ਨਾਲ ਬਣਦੀ ਹੈ। ਜਿਵੇਂ ਜਿਵੇਂ ਇੱਕ ਮੈਡੀਸਿਨ ਦੇ ਵਿੱਚ ਟੂ ਗ੍ਰਾਮ ਸਾਲਟ ਪੈਣਾ ਤਾਂ ਉਸਦੇ ਵਿੱਚ ਕਿੰਨੇ ਗ੍ਰਾਮ ਪ੍ਰੋਟੀਨ ਪੈਣਾ, ਇਹ ਸਭ ਕੁਝ ਰੇਸ਼ੋ ਦੇ ਹਿਸਾਬ ਨਾਲ ਬਣਦਾ। ਉਸ ਤੋਂ ਬਾਅਦ ਪੈਟਰੋਲ ਪੰਪ। ਜਦੋਂ ਵੀ ਆਪਾਂ ਪੈਟਰੋਲ ਪੰਪ ਦੇ ਵਿੱਚ ਜਾਂਦੇ ਹਾਂ, ਜਿਵੇਂ ਇੱਕ ਲੀਟਰ ਪੈਟਰੋਲ ਦੀ ਕੀਮਤ ਪਚਾਨਵੇਂ ਪੁਆਇੰਟ ਪੰਜਾਹ ਪੈਸੇ ਹੈ। ਜੇ ਆਪਾਂ ਨੇ ਆਪਣੀ ਕਾਰ ਦੇ ਵਿੱਚ ਪੰਜ ਲੀਟਰ ਪੈਟਰੋਲ ਪਵਾਉਣਾ ਤਾਂ ਆਪਾਂ ਪਚਾਨਵੇਂ ਪੁਆਇੰਟ ਪੰਜਾਹ ਪੈਸੇ ਨੂੰ ਪੰਜ ਨਾਲ ਗੁਣਾ ਕਰ ਦਾਂਗੇ। ਇਸ ਲਈ ਇੱਥੇ ਲੀਟਰਸ ਦਾ ਕਨਸੈਪਟ ਵਰਤਿਆ ਜਾਂਦਾ। ਉਸ ਤੋਂ ਬਾਅਦ ਇੱਕ ਬਿਲਡਿੰਗ। ਜਿਵੇਂ ਆਪਾਂ ਇੱਕ ਪਲੋਟ ਦਾ ਖੇਤਰਫਲ ਪਤਾ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਨੇ ਉਸਦਾ ਨਕਸ਼ਾ ਬਣਾਇਆ। ਜਦੋਂ ਵੀ ਇੱਕ ਬਿਲਡਿੰਗ ਬਣਦੀ ਹੈ, ਉਹ ਵੀ ਇੱਕ ਰੇਸ਼ੋ ਦੇ ਹਿਸਾਬ ਨਾਲ ਬਣਦੀ ਹੈ। ਜਿਵੇਂ ਤਿੰਨ ਕਿੱਲੋ ਰੇਤੇ ਦੇ ਵਿੱਚ ਪੰਜ ਕਿੱਲੋ ਪਾਣੀ ਪੈਣਾ। ਜਦ ਵੀ ਇੱਕ ਬਿਲਡਿੰਗ ਬਣਦੀ ਹੈ, ਉਸਦੇ ਵਿੱਚ ਸਾਰੀਆਂ ਸ਼ੇਪਸ ਯੂਜ਼ ਹੁੰਦੀਆਂ ਨੇ। ਉਸ ਤੋਂ ਬਾਅਦ ਬੈਂਕ ਅਤੇ ਪੋਸਟ।
ਤੇ ਕਿੱਦਾਂ ਲੱਗਦਾ ਬੇਟੇ ਮਾਨ ਸਰਕਾਰ ਦਾ ਇਹ ਜਿਹੜਾ ਉਪਰਾਲਾ ਕੀਤਾ ਗਿਆ?
ਧੰਨਵਾਦ ਕਰਦੇ ਹਾਂ।
ਬਹੁਤ ਵਧੀਆ ਲੱਗ ਰਿਹਾ ਸਾਨੂੰ। ਧੰਨਵਾਦ।
ਬੇਟੇ, ਕੀ ਨਾਮ ਹੈ ਤੁਹਾਡਾ
ਮੇਰਾ ਨਾਮ ਕਾਸ਼ਵੀ ਹੈ।
ਤੇ ਬੇਟੇ ਕਿਹੜੇ ਸਕੂਲ 'ਚ ਪੜ੍ਹਦੇ ਹੋ,
ਮੈਂ ਕਿਸ਼ੋਰੀ ਲਾਲ ਜੇਠੀ ਗਰਲਜ਼ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਹਾਂ।
ਕਿਹੜੀ ਕਲਾਸ ਪੜ੍ਹਦੇ ਹੋ
ਮੈਂ sir ninth D S O E ਦੀ ਸਟੂਡੈਂਟ ਹਾਂ।
ਤੇ ਜਿਹੜੀ ਅੱਜ ਸਟਾਲਸ ਲਗਾਈਆਂ ਗਈਆਂ ਨੇ, ਕੀ ਕਹੋਗੇ ਇਸ ਬਾਰੇ?
ਸਰ, ਇਹ ਸਟਾਲਸ ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹਦੇ ਲਈ ਪ੍ਰੇਰਿਤ ਕੀਤਾ ਅਤੇ ਸਾਨੂੰ ਸਾਡਾ ਹੁਨਰ ਪੇਸ਼ ਕਰਨ ਲਈ ਸਾਨੂੰ ਅੱਗੇ ਲਿ ਲੈ ਕੇ ਆਏ। ਮੈਂ ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਹੁ ਆਪਣਾ ਹੁਨਰ ਪੇਸ਼ ਕਰਨ ਲਈ ਮੌਕਾ ਦਿੱਤਾ। ਧੰਨਵਾਦ।
ਕੀ ਨਾਮ ਹੈ ਬੇਟੇ ਤੁਹਾਡਾ?
ਸਨੇਹਾ ਵਰਮਾ।